ਪਿੰਡ Sehna ਜ਼ਿਲ੍ਹਾ ਬਰਨਾਲਾ ਦੇ ਵਾਰਡ ਨੰਬਰ 7 ਵਿੱਚ ਪਹੁੰਚੇ, ਜਿਹੜਾ ਗੁਰਦੁਆਰਾ ਬਾਬਾ ਜੀਵਨ ਸਿੰਘ ਦੇ ਕੋਲੇ ਸਾਰੇ ਹੀ ਮਜ਼੍ਹਬੀ ਸਿੱਖ ਪਰਿਵਾਰਾਂ ਦੇ ਘਰ ਆਗੇ। ਇੱਥੇ ਜਿਹੜੇ ਘਰਾਂ ਦੀ ਹਾਲਤ ਆ ਗਈ, ਮੀਂਹ ਦੇ ਪਾਣੀ ਤੋਂ ਬਾਅਦ ਬਹੁਤ ਤਰਸਯੋਗ ਹੋ ਗਈ। ਇਹਨਾਂ ਦੇ ਛੱਤਾਂ ਪਾਟੀਆਂ ਨੇ ਤੇ ਬੁਰਾ ਹਾਲ ਆ। ਇਹਨਾਂ ਦੇ ਜਿਹੜੇ ਸ਼ਾਟ ਆ ਉਹ ਵੀ ਤੁਹਾਨੂੰ ਅਸੀਂ ਸਾਰੀ ਵੀਡੀਓ ਦੇ ਵਿੱਚ ਦਿਖਾਵਾਂਗੇ। ਇਹਨਾਂ ਦੇ ਘਰਾਂ ਦੀ ਜਿਹੜੀ ਤਰਸਯੋਗ ਹਾਲਤ ਆ, ਤੁਸੀਂ ਦੇਖ ਕੇ ਆਪ ਹੀ ਹੈਰਾਨ ਹੋ ਜਾਓਗੇ। ਬੇਸ਼ੱਕ ਅੱਜ ਬਾਰਿਸ਼ ਹੋਣ ਹਟੀ ਨੂੰ ਵੀ 2-3 ਦਿਨ ਹੋ ਗਏ, ਪਰੰਤੂ ਇਹਨਾਂ ਦੇ ਘਰਾਂ 'ਚ ਹਜੇ ਤੱਕ ਵੀ ਕੋਈ ਪੰਚ, ਸਰਪੰਚ, BDPO ਦਫ਼ਤਰ Sehna ਦਾ ਅਧਿਕਾਰੀ ਜਾਂ ਆਪਣੇ ਮਨਰੇਗਾ ਦਾ ਅਧਿਕਾਰੀ ਜਾਂ ਕੋਈ ਪਟਵਾਰਖਾਨੇ 'ਚੋਂ ਜਾਂ ਕੋਈ ਡਿਪਟੀ ਕਮਿਸ਼ਨਰ ਦਫ਼ਤਰ 'ਚੋਂ ਜਾਂ ਕੋਈ ਹੋਰ ਵਿਭਾਗ ਦਾ ਅਧਿਕਾਰੀ ਇਹਨਾਂ ਦੇ ਘਰੇ ਸਰਵੇ ਕਰਨ ਨਹੀਂ ਆਇਆ ਸਾਰਿਆਂ ਦੇ। ਤੇ ਇੱਧਰ ਹੈਗਾ ਜਿਹੜਾ ਘਰ ਸੀਗਾ ਸੁਖਦੇਵ ਸਿੰਘ ਦਾ, ਉਹ ਅਸੀਂ ਦੇਖ ਕੇ ਆਏ ਹੈਗੇ। ਉਹਦੀ ਵੀ ਹਾਲਤ ਜਿਹੜੀ ਬਹੁਤ ਨਾਜ਼ੁਕ ਸੀ। ਜਦੋਂ ਕਿ ਤੁਹਾਡੇ ਘਰ ਵਾਲੇ ਦਾ ਕੀ ਨਾਮ ਆ ਜੀ? ਹਰਜਿੰਦਰ ਸਿੰਘ ਪੁੱਤਰ ਸੁਖਦੇਵ ਸਿੰਘ। ਜਿਹੜਾ ਹਰਜਿੰਦਰ ਸਿੰਘ ਆ ਉਹ ਮਜ਼ਦੂਰੀ ਦਾ ਕੰਮ ਕਰਦਾ, ਦਿਹਾੜੀ ਦਪਟਾ ਕਰਕੇ ਆਪਦਾ ਟਾਈਮ ਪਾਸ ਕਰਦਾ। ਸੁਖਦੇਵ ਸਿੰਘ ਦੀ ਪਹਿਲਾਂ ਹੀ ਲੱਤ ਕੱਟੀ ਵੀ ਹੈਗੀ, ਉਹ ਹੈਂਡੀਕੈਪਟ ਹੋਣ ਕਾਰਨ ਵਿਚਾਰਾ ਮੇਲੇ ਲਾ ਕੇ, ਮੇਲਿਆਂ ਤੇ ਖਿਡੌਣੇ ਵੇਚ ਕੇ ਆਪਦਾ ਟਾਈਮ ਪਾਸ ਕਰਦਾ। ਜਿਹੜੀ ਇਹ ਖੜੀ ਹੈਗੀ ਮਾਤਾ ਹਰਬੰਸ ਕੌਰ, ਇਹਦੇ ਘਰ ਵਾਲੇ ਦਾ ਨਾਂ ਬਲਬੀਰ ਸਿੰਘ ਨਿੰਬੂ ਸੀਗਾ, ਜਿਹਦੀ ਵੀ ਮੌਤ ਹੋ ਚੁੱਕੀ ਆ। ਤੇ ਇਹਨਾਂ ਦੇ ਘਰ ਦੀ ਹਾਲਤ ਆ, ਇਹਨੇ ਅੱਜ ਸਾਨੂੰ ਦੱਸਿਆ ਗਾ ਵਿਚਾਰੀ ਨੇ ਕਿ ਮੇਰੇ ਕੋਲੇ ਖੰਡ ਲਿਆਉਣ ਨੂੰ ਵੀ ਪੈਸੇ ਨਹੀਂ ਸੀ। ਚਲੋ ਕੁਦਰਤੀ ਪ੍ਰਮਾਤਮਾ ਇਹੋ ਜਿਹਾ ਮਾੜਾ ਟਾਈਮ ਕਿਤੇ ਕਿਸੇ ਤੇ ਵੀ ਨਾ ਲਿਆਵੇ। ਇਹਦੇ ਘਰ ਦੇ ਜਿਹੜੇ ਹਾਲਾਤ ਆਗੇ ਉਹ ਵੀ ਬਹੁਤ ਤਰਸਯੋਗ ਹਾਲਤ ਹੈਗੀ। ਇੱਧਰ ਇਹ ਬਿੰਦਰ ਸਿੰਘ ਦਾ ਘਰ ਹੈਗਾ, ਇਹਨਾਂ ਦੇ ਇਹ ਬੱਚੇ ਆ ਬਿੰਦਰ ਸਿੰਘ ਕੀ ਅਸੀਂ ਘਰੇ ਖੜ੍ਹੇ ਆ। ਇਹਨਾਂ ਨੇ ਜਦੋਂ ਛੱਤਾਂ ਵਗੈਰਾ ਦਿਖਾਈਆਂ ਤਾਂ ਜਿਹੜੀਆਂ ਛੱਤਾਂ ਗੀਆਂ ਉਹ ਬਿਲਕੁਲ ਚੋ ਰਹੀਆਂ ਸੀ। ਇਹਨਾਂ ਨੇ ਦੱਸਿਆ ਕਿ ਜਿਹੜਾ ਇਹ ਤੋਂ ਪਹਿਲਾਂ ਮੀਂਹ ਲਗਾਤਾਰ ਪੈਂਦਾ ਰਿਹਾ, ਬਾਰਿਸ਼ ਦੇ ਦਿਨ ਸੀ, ਹੜ੍ਹਾਂ ਦੀ ਸਥਿਤੀ ਸੀ, ਤਾਂ ਜਿਹੜੇ ਅਸੀਂ ਰਾਤਾਂ ਕੱਟੀਆਂ ਨੇ ਉਹ ਬਾਬਾ ਜੀਵਨ ਸਿੰਘ ਗੁਰਦੁਆਰਾ ਦੇ ਹਾਲ ਵਿੱਚ ਕੱਟੀਆਂ ਨੇ। ਬਹੁਤ ਹੀ ਨਿੰਦਣਯੋਗ ਘਟਨਾ ਗੀ ਕਿ ਕੋਈ ਵੀ ਸਰਕਾਰੀ ਅਧਿਕਾਰੀਆਂ ਨੇ ਇਹਨਾਂ ਦੀ ਆ ਕੇ ਸਾਰ ਨਹੀਂ ਲਈ, ਕੋਈ ਵੀ ਹਜੇ ਤੱਕ ਇੱਥੇ ਰਾਸ਼ਨ ਦਾ ਪ੍ਰਬੰਧ ਨਹੀਂ ਕੀਤਾ, ਕੋਈ ਵੀ ਇਹਨਾਂ ਨੂੰ ਆਰਥਿਕ ਸਹਾਇਤਾ ਨਹੀਂ ਦਿੱਤੀ। ਅਸੀਂ ਹਲਕੇ ਦੇ ਵਿਧਾਇਕ ਲਾਭ ਸਿੰਘ ਉੱਗੋ ਤੋਂ ਮੰਗ ਕਰਦੇ ਹਾਂ ਕਿ ਆਪਣੇ ਜ਼ਿਲ੍ਹੇ ਦੇ ਅਧਿਕਾਰੀਆਂ ਨੂੰ, ਬਲਾਕ ਦੇ ਅਧਿਕਾਰੀਆਂ ਨੂੰ ਪਹੁੰਚ ਕੇ ਇਹਨਾਂ ਦੇ ਘਰਾਂ ਦੇ ਸਾਰਿਆਂ ਦੇ ਸਰਵੇ ਕਰਾ ਕੇ ਜਿਹੜੇ ਛੱਤਾਂ ਬਦਲਣ ਵਾਲੀਆਂ ਨੇ, ਇਹਨਾਂ ਦੇ ਘਰਾਂ ਦੇ ਛੱਤਾਂ ਪਾਟ ਚੁੱਕੀਆਂ ਨੇ, ਕਿਸੇ ਦਾ ਟਾਇਲ ਵਾਲਾ ਡਿੱਗ ਚੁੱਕਿਆ ਗਾ, ਇਹਨਾਂ ਦੀ ਮੁਰੰਮਤ ਲਈ ਤੇ ਰਿਪੇਅਰ ਲਈ ਅਤੇ ਮੁਕੰਮਲ ਤੌਰ ਤੇ ਨਵੇਂ ਬਣਾਉਣ ਲਈ ਇਹਨਾਂ ਨੂੰ ਬਣਦੀਆਂ ਜਿਹੜੀਆਂ ਜੋ ਗ੍ਰਾਂਟਾਂ ਗੀਆਂ ਉਹ ਦਿੱਤੀਆਂ ਜਾਣ। ਅਤੇ NRI ਵੀਰਾਂ ਨੂੰ, ਵਿਦੇਸ਼ਾਂ ਦੀ ਸਿੱਖ ਸੰਗਤ ਨੂੰ ਬੇਨਤੀ ਕਰਦਾਗਾ ਕਿ ਇਹਨਾਂ ਨੂੰ ਕੋਈ ਰਾਸ਼ਨ ਪਾਣੀ ਦਾ ਵੀ ਜ਼ਰੂਰ ਪ੍ਰਬੰਧ ਕੀਤਾ ਜਾਵੇ।
ਹਰਬੰਸ ਕੌਰ ਜੀ।
ਪਿੰਡ ਕਿਹੜਾ ਤੁਹਾਡਾ ਜੀ?
Sehna ਜੀ।
ਕੀ ਕਹਿਣਾ ਚਾਹੁੰਦੇ ਜਿਹੜੇ ਤੁਹਾਡੇ ਘਰ ਦੇ ਹਾਲਾਤ ਬੜੇ ਤਰਸਯੋਗ ਨੇ, ਡਿੱਗਣ ਦੇ ਕਿਨਾਰੇ ਨੇ, ਬਾਲੇ ਵੀ ਟੁੱਟੇ ਪਏ ਨੇ, ਟਾਈਲਾਂ ਵੀ ਟੁੱਟੇ
ਕੋਈ ਨਹੀਂ ਦੇਖਣ ਆਇਆ ਜੀ।
ਨਹੀਂ ਜੀ, ਹੁਣ ਪੰਜਾਬ ਸਰਕਾਰ ਤੋਂ ਮੰਗ ਕੀ ਕਰਦੇ ਹੋ ਤੁਸੀਂ?
ਅਸੀਂ ਤਾਂ ਵੀ ਘਰ ਦਾ ਖਾਤਰ ਮੰਗਦੇ ਹਾਂ ਜੀ।
ਅੱਛਾ, ਘਰ ਦੇ ਮਤਲਬ ਸਹਾਇਤਾ ਮਿਲ ਜੇ।
ਹਾਂ ਜੀ, ਹਾਂ ਜੀ।
ਜਿਹੜਾ ਵੀ ਕੋਈ NRI ਵੀਰ ਦੇਖਦਾ, ਇਹਨਾਂ ਦੀ ਸਹਾਇਤਾ ਕਰੇ ਜ਼ਰੂਰ ਜੀ। ਤੇ ਮਾਤਾ ਜੀ, ਕੰਮ ਕੀ ਕਰਦੇ ਹੋ ਤੁਸੀਂ?
ਕੁਛ ਨਹੀਂ ਕਰਦੇ ਜੀ ਕੰਮ।
ਵਿਧਵਾ ਤੁਸੀਂ ਜੀ?
ਹਾਂ ਜੀ, ਇੱਕ ਲੱਤ ਤੋਂ ਬੈਠੀ ਹਾਂ ਜੀ ਮੈਂ ਤਾਂ।
ਲੱਤ ਤੋਂ, ਲੱਤ ਅਪਾਹਜ ਹੋ ਲੱਤ ਤੋਂ ਤੁਸੀਂ?
ਹਾਂ ਜੀ, ਹਾਂ ਜੀ।
ਠੀਕ ਹੈ। ਤੇ ਅੰਕਲ ਦੀ ਡੈਥ ਨੂੰ ਕਿੰਨਾ ਟਾਈਮ ਹੋ ਗਿਆ ਹੋਏ ਨੂੰ?
ਉਹਨੂੰ ਹੋ ਗਏ, ਲੋਹੜੀ ਤੋਂ ਪਹਿਲਾਂ ਮੁੱਕਿਆ ਜੀ।
ਅੱਛਾ, ਅੱਛਾ।
ਹਾਂ ਜੀ।
ਹੋ ਗਏ 2, 3, 4 ਸਾਲ?
ਹਾਂ, ਹੋ ਗਏ ਜੀ।
ਠੀਕ ਹੈ, ਠੀਕ। ਹੁਣ ਮਤਲਬ ਘਰ ਦੇ ਮੰਦੇ ਹਾਲ ਹੀ ਨੇ?
ਹਾਂ, ਘਰ ਦੇ ਮੰਦੇ ਹਾਲ ਆ ਜੀ।
ਟਾਈਲਾਂ ਟੂਲਾਂ ਵੀ ਟੁੱਟੀਆਂ।
ਹਾਂ ਜੀ।
ਕੋਈ ਆਇਆ ਸਰਕਾਰੀ ਅਧਿਕਾਰੀ, ਕੋਈ ਆਇਆ ਹੋਵੇ ਜੀ?
ਕੋਈ ਨਹੀਂ ਆਇਆ।
ਦੇਖਣ ਵਾਸਤੇ ਕੋਈ ਤੁਹਾਡਾ ਘਰ ਜੀ?
ਕੋਈ ਨਹੀਂ ਆਇਆ, ਆ ਕੇ ਗੇੜਾ ਜਿਹਾ ਦੇ ਕੇ ਮੁੜ ਜਾਂਦੇ।
ਕੋਈ ਵੀਡੀਓ ਸਾਹਿਬ ਆਏ ਹੋਣ ਜੀ?
ਨਾ, ਕੋਈ ਨਹੀਂ ਆਇਆ ਜੀ।
ਕੋਈ ਸੈਕਟਰੀ ਸਾਹਿਬ ਆਏ ਹੋਣ ਜੀ?
ਨਾ।
ਹਲਕਾ ਵਿਧਾਇਕ ਲਾਭ ਸਿੰਘ ਉੱਗੋਕੇ ਨੇ ਗੇੜਾ ਮਾਰਿਆ ਹੋਵੇ ਸਹਿਣੇ ਦੇ ਵਿੱਚ ਜੀ?
ਨਾ ਨਾ, ਕੋਈ ਨਹੀਂ ਜੀ।
ਕਿਸੇ ਹੋਰ ਕੋਈ ਪਾਰਟੀ ਦਾ ਬੰਦਾ ਆਇਆ ਹੋਵੇ, ਕੋਈ NRI ਵੀਰ?
ਨਾ, ਕੋਈ ਨਹੀਂ ਆਇਆ।
ਕੁਲਵਿੰਦਰ ਕੌਰ ਵੀਰੇ।
ਪਿੰਡ ਕਿਹੜਾ ਤੁਹਾਡਾ ਜੀ?
ਸਹਿਣਾ ਜੀ।
ਕੀ ਕਹਿਣਾ ਚਾਹੁੰਦੇ ਜਿਹੜੇ ਤੁਹਾਡੇ ਘਰ ਦੇ ਹਾਲਾਤ ਬੜੇ ਤਰਸਯੋਗ ਨੇ, ਡਿੱਗਣ ਦੇ ਕਿਨਾਰੇ ਨੇ ਘਰ ਜੀ, ਪੰਜਾਬ ਸਰਕਾਰ ਤੋਂ ਮੰਗ ਕੀ ਕਰਦੇ ਹੋ ਤੁਸੀਂ?
ਥੋੜ੍ਹੀ ਹੈਲਪ ਕੀਤੀ ਜਾਵੇ ਜੀ।
ਹੂੰ।
ਤੁਹਾਨੂੰ ਪਤਾ ਹੀ ਹੈ, ਟਾਇਲ ਵਾਲਿਆਂ ਦੇ ਪੈਸੇ ਮਿਲਦੇ ਹੁੰਦੇ ਜੀ।
ਫਾਰਮ ਫੂਰਮ ਭਰਿਆ ਤੁਸੀਂ ਜੀ ਟਾਇਲ ਵਾਲੇ ਦੇ?
ਹਾਂਜੀ, ਭਰੇ ਸੀਗੇ ਜੀ।
ਕਿੰਨਾ ਟਾਈਮ ਹੋ ਗਿਆ ਭਰਿਆ ਨੂੰ ਜੀ?
ਦੋ ਤਿੰਨ ਵਾਰੀ ਭਰਤੇ ਵੀਰ ਜੀ, ਹਜੇ ਤੱਕ ਕੋਈ ਆਈ ਨਹੀਂ ਸੀ ਗ੍ਰਾਂਟ।
ਅੱਛਾ ਅੱਛਾ। ਹੂੰ ਹੂੰ। ਕੋਈ ਆਇਆ ਸੈਕਟਰੀ ਸਾਹਿਬ ਆਇਆ ਹੋਵੇ ਕੋਈ ਜੀ, ਕੋਈ ਵੀਡੀਓ ਸਾਹਿਬ ਆਏ ਹੁਣ ਦੇਖਣ ਵਾਸਤੇ, ਕਿੱਦੇ ਦਾ ਮੀਂਹ ਪੈਂਦਾ, ਕੋਈ ਦੇਖਣ ਆਏ ਹੋਣ, ਘਰ ਦਾ ਕੋਈ ਸਰਵਾ ਕਰਿਆ ਹੋਵੇ ਕਿਸੇ ਵੀ ਪਾਰਟੀ ਦਾ ਬੰਦਾ?
ਨਹੀਂ ਜੀ, ਨਹੀਂ ਆਏ ਨਹੀਂ ਜੀ ਕੋਈ ਵੀ। ਇੱਕ ਵਾਰ ਕੋਈ ਆਏ ਸੀਗੇ ਜੀ ਸੈਕਟਰੀ ਸਾਹਿਬ, ਬਸ ਜੀ ਉਹਦਾ ਫਾਰਮ ਭਰਤੇ, ਉਸ ਤੋਂ ਬਾਅਦ ਨਹੀਂ ਆਈ।
ਅੱਛਾ ਅੱਛਾ। ਅੱਛਾ ਅੱਛਾ। ਕਿੰਨਾ ਟਾਈਮ ਹੋ ਗਿਆ ਉਹਨਾਂ ਨੂੰ ਆਇਆ ਨੂੰ?
ਹੋ ਗਈ ਮੈਨੂੰ ਲੱਗਦਾ ਮਹੀਨਾ ਕੁ।
ਠੀਕ ਹੈ, ਠੀਕ। ਹੁਣ ਪੰਜਾਬ ਸਰਕਾਰ ਤੋਂ ਮੰਗ ਕੀ ਕਰਦੇ ਤੁਸੀਂ?
ਹੈਲਪ ਕੀਤੀ ਜਾਵੇ ਜੀ, ਤੁਹਾਨੂੰ ਪਤਾ ਹੀ ਹੈ ਸਾਰੇ ਕਮਰੇ ਚੋਈ ਜਾਂਦੇ ਆ ਜੀ, ਸਾਡੇ ਰੋਟੀ ਲਾਉਣ ਨੂੰ ਵੀ ਥਾਂ ਹੈ ਨਹੀਂ ਸੀਗਾ ਜੀ।
ਹੂੰ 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 ਹੂੰ। ਕੋਈ NRI ਵੀਰ ਦੇਖਦਾ ਹੋਵੇ, ਉਹਨਾਂ ਨੂੰ ਵੀ ਕਹਿਣਾ ਚਾਹੁੰਦੇ ਹੋ?
ਹੈਲਪ ਕਰ ਸਕਣ।
ਹੂੰ।
ਸਰਜੀਤ ਕੌਰ ਆ ਜੀ।
ਪਿੰਡ ਕਿਹੜਾ ਤੁਹਾਡਾ ਜੀ?
ਸਹਿਣਾ।
ਕੀ ਕਹਿਣਾ ਚਾਹੁੰਦੇ ਮਾਤਾ, ਜਿਹੜੇ ਉਸ ਘਰ ਦੀਆਂ ਡਾਟਾਂ ਪਾਟੀਆਂ ਪਈਆਂ ਨੇ?
ਹਾਂ ਜੀ, ਹਾਂ, ਸਾਡੇ ਤਾਂ ਸਾਰੇ ਕਮਰੇ ਹੀ ਬਸ ਪਾਟੇ ਪਏ ਹੈਗੇ, ਕੋਈ ਬੁਰਾ ਹਾਲ ਹੀ ਹੈ ਸਾਡਾ ਤਾਂ।
ਹੂੰ ਹੂੰ ਹੂੰ।
ਮੇਰੇ ਘਰ ਵਾਲੇ ਨੂੰ ਵੀ ਅਧਰੰਗ ਹੋਇਆ ਵਾ ਗਾ।
ਕਿੰਨਾ ਟਾਈਮ ਹੋ ਗਿਆ ਉਹਨਾਂ ਨੂੰ ਅਧਰੰਗ ਹੋਇਆ ਨੂੰ?
ਸਾਲ ਹੋ ਗਿਆ।
ਹੂੰ। ਕੋਈ ਕਮਾਉਣ ਵਾਲਾ ਹੈ ਨਹੀਂ ਜੀ?
ਨਾ।
ਹੂੰ। ਕਿੰਨੀ ਉਮਰ ਆ ਮਾਤਾ ਤੁਹਾਡੀ ਜੀ?
ਹੋ ਗਈ 60-70 ਸਾਲ ਦੀ।
ਹੂੰ। ਪੈਨਸ਼ਨ ਤੇ ਗੁਜ਼ਾਰਾ ਕਰਦੇ ਮਾਤਾ?
ਹਾਂ ਹਾਂ, ਪਿਲਸਣ ਤੇ।
ਹੂੰ। ਮਾਤਾ ਜੀ, ਕੋਈ ਅਧਿਕਾਰੀ ਆਇਆ, ਕੋਈ ਸਰਕਾਰੀ ਅਧਿਕਾਰੀ ਆਇਆ ਹੋਵੇ, ਕੋਈ ਸੈਕਟਰੀ ਸਾਹਿਬ ਆਇਆ ਹੋਵੇ, ਮੀਂਹ ਪੈਂਦੇ ਵਿੱਚ ਆਇਆ ਹੋਵੇ ਕੋਈ ਜੀ?
ਕੋਈ ਕੁਛ ਨਹੀਂ ਆਇਆ ਸਾਡੇ ਤਾਂ, ਕੋਈ ਵੀ ਨਹੀਂ। ਨਾ ਨਾ, ਕੋਈ ਨਹੀਂ ਆਇਆ। ਨਾ, ਕੋਈ ਜੀ ਨਹੀਂ ਆ ਕੇ ਖੜ੍ਹਿਆ, ਵੋਟਾਂ ਵੇਲੇ ਹੀ ਆਉਂਦੇ ਆ।
ਹੂੰ। ਕੋਈ ਆਪਣੇ MLA ਆਏ ਹੁਣ, ਲਾਭ ਸਿੰਘ ਉੱਗੋ ਨੇ ਗੇੜਾ ਮਾਰਿਆ ਹੋਵੇ ਸਹਿਣੇ ਦੇ ਵਿੱਚ ਜੀ?
ਨਾ ਨਾ, ਜਮੀ ਨਹੀਂ।
ਉਹਦਾ ਹਲਕਾ ਪੈਂਦਾ ਨਾ ਸਹਿਣਾ ਜੀ ਇਹ।
ਨਹੀਂ, ਨਹੀਂ ਆਇਆ।